ਅ, ਵਾਲੀਆ ਸਾਹਿਬ ਆ, ਕਿਸੇ ਟਾਈਮ ਇਹਨਾਂ ਦਾ ਇੱਟਾਂ ਦਾ ਭੱਠਾ ਸੀ। ਉਨੱਤੀ ਸਾਲ ਬਾਅਦ ਇਹਨਾਂ ਨੂੰ ਰੈਸਕਿਊ ਕਰਕੇ ਲਿਆਏ। ਜਦੋਂ ਇਹਨਾਂ ਨੂੰ ਕਮਰੇ ਚੋਂ ਕੱਢਿਆ ਬਾਹਰ, ਇਹ ਪਾਠੀ ਸਿੰਘ ਸੀਗੇ। ਆਹ ਦੇਖੋ ਕਿਵੇਂ ਬੱਚੀਆਂ ਡੈਕੋਰੇਟ ਕੀਤੀਆਂ ਹੋਈਆਂ, ਆਹ ਕਿੰਨੀਆਂ ਸੋਹਣੀਆਂ ਤਿਆਰ ਕਰਕੇ ਲਿਆਈਆਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰੇ ਸਕੂਲ ਦੇ ਪ੍ਰਿੰਸੀਪਲ ਸਰ। ਚਲੋ ਸਾਡੇ ਬਹੁਤ ਪਿਆਰ ਹੈ ਇਹਨਾਂ ਦੇ ਨਾਲ, ਤੇ ਸੈਂਟ ਸੋਲਜਰ ਜਿਹੜਾ ਗੜ੍ਹਦੀਵਾਲਾ ਸਕੂਲ ਆ, ਉੱਥੋਂ ਤਾਂ ਹਰੇਕ ਸਾਲ ਹੀ ਬੱਚੇ ਆਉਂਦੇ ਆ, ਪਰ ਚਲੋ ਐਤਕੀ Saint Soldier Divine Public School Hoshiarpur ਤੋਂ ਜਿਹੜੇ ਅੱਜ ਆਏ ਆ, ਤੇ ਪੂਰੇ ਸਟਾਫ ਦਾ ਤੇ ਤੁਹਾਡਾ ਸਾਰੇ ਬੱਚਿਆਂ ਦਾ ਪਹੁੰਚਣ ਦੇ ਬਹੁਤ ਬਹੁਤ ਜੀ ਆਇਆਂ। ਤੇ ਆਖਦੇ ਆ ਸਾਡੀ ਸੰਸਥਾ Baba Deep Singh Sewa Dal welfare society ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਹੋਂਦ ਵਿੱਚ ਆਈ ਸੀ। ਜਿਹੜਾ ਜਿਸ ਸਥਾਨ ਤੇ ਤੁਸੀਂ ਖੜੇ ਆ, ਇਹ ਸਥਾਨ ਗੁਰ ਆਸਰਾ ਸੇਵਾ ਘਰ ਇੱਕ ਲਵਾਰਸ ਅਨਾਥ ਬੇਸਹਾਰਿਆਂ ਦੇ ਲਈ ਬਣਾਇਆ ਗਿਆ। ਆਸ਼ਰਮ ਬਹੁਤ ਪੰਜਾਬ ਦੇ ਵਿੱਚ ਬਣੇ ਹੋਏ ਆ, ਤੁਹਾਨੂੰ ਮਿਲ ਜਾਣਗੇ, ਪਰ ਜਿਹੜਾ ਬਹੁਤ ਘੱਟ ਗਿਣਤੀ ਵਿੱਚ ਜਿਹੜਾ ਜਿਸ ਸਥਾਨ ਤੇ ਤੁਸੀਂ ਖੜੇ ਆ, ਇਹ ਉਹ ਜਗ੍ਹਾ ਆ ਜਿੱਥੇ ਬਿਲਕੁਲ ਮੈਂਟਲੀ ਰਿਟਾਰਡਡ ਅਪਸੈਟ ਜਿਹੜੇ ਰੋਡਾਂ ਤੇ ਆਮ ਘੁੰਮਦੇ ਆ, ਉਹ ਬੱਚ- ਉਹਨਾਂ ਨੂੰ ਅਸੀਂ ਰੱਖਦੇ ਆ। ਉਹ ਇਨਸਾਨ ਸਾਡੇ ਕੋਲ ਇਸ ਟਾਈਮ ਹੈਗੇ ਆ ਇੱਕ ਸੌ ਅਠਾਰਾਂ ਜਾਣੇ ਇਸ ਟਾਈਮ ਇੱਥੇ, ਅ, ਜਿਨ੍ਹਾਂ ਵਿੱਚ ਬੱਚੇ ਵੀ ਹੈਗੇ ਆ, ਸਾਡੀਆਂ ਅੱਠ ਜਾਣੀਆਂ ਸਾਡੀਆਂ ਭੈਣਾਂ ਤੇ ਬੀਬੀਆਂ ਹੈਗੀਆਂ। ਇਹ ਉਹ ਇਨਸਾਨ ਆ ਜਿਹੜੇ ਆਮ ਤੁਸੀਂ ਰੋਡਾਂ ਤੇ ਜਦੋਂ ਜਾਂਦੇ ਆ, ਤੁਸੀਂ ਦੇਖਦੇ ਆ, ਤੁਹਾਨੂੰ ਖਰੇ ਮਨ ਦੇ ਵਿੱਚ ਲੱਗਦਾ ਹੈ ਭੀਖ ਮੰਗਦੇ ਆ, ਪਰ ਕਈ ਵਾਰੀ ਵਿਚਾਰੇ ਮੈਂਟਲੀ ਅਪਸੈਟ, ਉਹਨਾਂ ਨੂੰ ਪੈਸੇ ਦਾ ਤਾਂ ਇੱਕ ਪਾਸੇ, ਰੋਟੀ ਦਾ ਖਾਣ ਤੱਕ ਦਾ ਵੀ ਨਹੀਂ ਪਤਾ ਹੈਗਾ। ਉਹ ਇਨਸਾਨ ਇਹੋ ਜਿਹੇ ਆ, ਕਿਉਂਕਿ ਕਾਨੂੰਨ ਬਹੁਤ ਬਣ ਚੁੱਕੇ ਆ ਲਵਾਰਸਾਂ ਦੇ ਲਈ, ਅ, ਪਰ ਇਹਨੂੰ ਕਾਨੂੰਨ ਨੂੰ ਜਿਹੜੇ ਬਣਾਉਣੇ ਵਾਲਿਆਂ ਨੇ ਤਾਂ ਬਣਾਤਾ, ਪਰ ਜਿਨ੍ਹਾਂ ਨੇ ਇਸ ਕਾਨੂੰਨ ਨੂੰ ਲਵਾਰਸਾਂ ਦੇ ਲਈ ਕੋਈ ਉਹਨਾਂ ਦੀ ਰਿਹਾਇਸ਼ ਬਣਾਉਣੀ ਆ, ਉਹਨਾਂ ਨੂੰ ਰੋਟੀ ਪਾਣੀ ਦੇਣੀ ਆ, ਉਹ ਇੱਕ ਬੋਡੀ ਨਹੀਂ ਤਿਆਰ ਕੀਤੀ ਗਈ। ਇਹ ਸਿਰਫ ਕਿਤਾਬਾਂ ਦੇ ਵਿੱਚ ਇੱਕ ਲਵਾਰਸਾਂ ਲਈ ਜਦੋਂ ਆਪਾਂ ਕਾਨੂੰਨ ਪੜ੍ਹਦੇ ਹਾਂ ਤਾਂ ਉਹਨਾਂ ਲਈ ਬਹੁਤ ਸਹੂਲਤਾਂ ਦਿੱਤੀਆਂ ਜਾ ਰਹੀਆਂ, ਪਰ ਜਦੋਂ ਅਸੀਂ ਇਸ ਜਦੋਂ ਪਹਿਲੀ ਵਾਰ ਸਾਨੂੰ ਇੱਕ ਇਨਸਾਨ ਵਿੱਚ ਟਾਇਲਟ ਬਾਥਰੂਮ ਵਿੱਚ ਕੀਤਾ ਆ, ਗੜ੍ਹਦੀਵਾਲਾ ਵਿੱਚ ਮਿਲਿਆ ਸੀਗਾ, ਤੇ ਉਦੋਂ ਸਾਨੂੰ ਪਤਾ ਲੱਗਾ ਵੀ ਇਹਨਾਂ ਨੂੰ ਰੱਖਣੇ ਵਾਲਾ, ਸਾਂਭਣੇ ਵਾਲਾ ਹੀ ਕੋਈ ਨਹੀਂ ਹੈਗਾ। ਉਹਨਾਂ ਨੇ ਆਪਣੇ ਪਰਿਵਾਰਾਂ ਨੇ ਵੀ ਛੱਡ ਦਿੱਤਾ ਤੇ ਉਹਨਾਂ ਦੇ ਪਰਿਵਾਰਾਂ ਨੇ ਤਾਂ ਛੱਡਿਆ ਹੀ ਛੱਡਿਆ, ਤੇ ਜਿੱਥੇ ਉਹ ਕੰਮ ਕਰਦੇ ਉਹਨਾਂ ਨੇ ਵੀ ਜਦੋਂ ਮੈਂਟਲੀ ਉਹਨੇ ਵੀ ਧੱਕਾ ਦੇ ਦਿੱਤਾ, ਤੇ ਸਾਡੇ ਜਿਹੜੇ ਆਮ ਇਨਸ- ਆਮ ਜਿਹੜੇ ਲੋਕ ਆ ਉਹਨਾਂ ਨੇ ਤਾਂ ਫਿਰ ਸਾਂਭਣਾ ਹੀ ਕੀ ਆ। ਜਿਨ੍ਹਾਂ ਨੇ ਜੰਮਿਆ ਪਾਲਿਆ ਉਹਨਾਂ ਨੇ ਬਾਹਰ ਕੱਢਤਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੰਮ ਲਿਆ ਉਹਨਾਂ ਨੇ ਨਹੀਂ ਕੋਲ ਰੱਖਿਆ, ਤੇ ਫਿਰ ਆਮ ਲੋਕ ਲਾਗਿਓਂ ਦੀ ਹੋ ਹੋ ਲੰਘਦੇ ਸੀ ਤੇ ਕੋਈ ਨਹੀਂ ਸੀ ਪੁੱਛਦਾ। ਜਦੋਂ ਉਹਨੂੰ ਲੈ ਕੇ ਅਸੀਂ ਪਹਿਲੀ ਵਾਰ ਇਲਾਜ ਕਰਵਾਇਆ ਤੇ ਉਹਨੂੰ ਕਿਰਾਏ ਦੀ ਜਗ੍ਹਾ ਤੇ ਲਿਆ ਕੇ ਰੱਖਿਆ ਸੀ। ਫਿਰ ਉਸ ਤੋਂ ਬਾਅਦ ਜਿਸ ਸਥਾਨ ਤੇ ਖੜੇ ਆ, ਸਰਦਾਰ ਪੁਰਸ਼ੋਤਮ ਸਿੰਘ ਬਾਘਾ, ਜਿਨ੍ਹਾਂ ਨੇ ਜ਼ਮੀਨ ਦਾਨ ਦਿੱਤੀ ਦਾਨ ਦਿੱਤੀ ਉਹਨਾਂ ਨੇ ਦਾਨ ਦੇ ਕੇ ਉਸ ਜ਼ਮੀਨ ਦੇ ਵਿੱਚ ਆਣ ਕੇ ਅਸੀਂ ਫਿਰ ਇਹ ਸੇਵਾ ਘਰ ਚਲਾਇਆ ਜਾ ਰਿਹਾ।
ਇਹਦੇ ਵਿੱਚ ਜਿਹੜੇ ਇਨਸਾਨ ਸਾਨੂੰ ਮਿਲਦੇ ਆ, ਜਿਵੇਂ ਬਹੁਤ ਆਮ ਜਦੋਂ ਅਸੀਂ ਪਿੰਡਾਂ ਦੇ ਵਿੱਚ ਵੀ ਕੋਈ ਲਵਾਰ ਕੋਈ ਮੈਂਟਲੀ ਆਪਣੇ ਆਪ ਨੂੰ ਕਮਰਿਆਂ 'ਚ ਬੰਦ ਕਰ ਲੈਂਦੇ ਆ, ਕੋਈ ਡਿਪਰੈਸ਼ਨ ਸ਼ਿਕਾਰ ਹੋ ਜਾਂਦੇ ਆ। ਜਦੋਂ ਕੋਈ ਜ਼ਿਆਦਾ ਪੜ੍ਹ ਜਾਣਾ, ਕੋਈ ਨੌਕਰੀ ਨਹੀਂ ਮਿਲਣੀ, ਉਹ ਫਿਰ ਡਿਪਰੈਸ਼ਨ 'ਚ ਚਲੇ ਜਾਣਾ। ਜਿਵੇਂ ਸਾਡੇ ਰਾਣਾ ਤੇ ਇਹ ਬਹੁਤ ਪੜ੍ਹੇ ਆ, ਜਦੋਂ ਇਹਨਾਂ ਨੂੰ ਅਸੀਂ ਉੱਥੋਂ ਲੈ ਕੇ ਆਏ ਆ, ਇੱਦਾਂ ਰੋਡ ਤੋਂ ਲੈ ਕੇ ਆਏ ਆ, ਤੇ ਇੱਦਾਂ ਰੋਡ ਤੇ ਉੱਪਰ ਇਹ ਪੜ੍ਹ ਲਿਖ ਗਏ, ਨੌਕਰੀ ਨਹੀਂ ਮਿਲੀ, ਬਾਅਦ ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਡਿਪਰੈਸ਼ਨ ਦੇ ਵਿੱਚ ਚਲੇ ਗਏ। ਫਿਰ ਬਾਅਦ ਤੇ ਰੋਡ ਦੇ ਉੱਪਰ ਆਪਣੇ ਆਪ ਨੂੰ ਕਦੀ ਚਿੱਕੜ ਸਿੱਟਣ ਲੱਗ ਪਏ, ਜਿਹੜਾ ਕੋਈ ਦੇਖਣਾ ਉਹਦੇ ਪਿੱਛੇ ਦੌੜ ਪੈਣਾ, ਮਾਰਨਾ, ਮਤਲਬ ਬਿਲਕੁਲ ਵੀ ਦਿਮਾਗੀ ਤੌਰ ਤੇ ਅਪਸੈਟ ਹੋ ਗਏ। ਪਰ ਅੱਜ ਤੁਹਾਡੇ ਸਾਹਮਣੇ ਆ, ਦੇਖਭਾਲ ਪੂਰੀ ਹੋ ਰਹੀ ਆ, ਇੱਥੇ ਲਿਆ ਕੇ ਦਵਾਈ ਮੈਡੀਸਨ ਖਿਲਾ ਰਹੇ ਆ, ਬਿਲਕੁਲ ਠੀਕ ਠਾਕ। ਹੁਣ ਇੱਥੋਂ ਕੀ ਆਪਾਂ ਨੂੰ ਸਿੱਖਿਆ ਮਿਲਦੀ ਆ ਵੀ ਡਿਪਰੈਸ਼ਨ ਜਿਹੜਾ ਨਾ, ਇਹ ਨਹੀਂ ਵੀ ਆਪਾਂ ਨੂੰ ਕੋਈ ਨਿੱਕੀ ਨਿੱਕੀ ਗੱਲ ਤੇ ਆਪਾਂ ਟੈਨਸ਼ਨਾਂ ਲੈ ਜਾਂਦੇ ਆ ਵੀ ਸਾਨੂੰ ਆਹ ਸਾਡੇ ਨਾਲ ਵੀ ਸਾਡੇ ਨਾਲ ਮਾੜਾ ਹੋਇਆ, ਅਸੀਂ ਇਹ ਚੀਜ਼ ਨੂੰ ਆਪਾਂ ਦੇਖਦੇ ਆ। ਉਹਨੂੰ ਜਿਹੜੀ ਵੀ ਕੋਈ ਮੁਸ਼ਕਲ ਆਉਂਦੀ ਆ, ਉਹਨੂੰ ਉਹਦੇ ਨਾਲ ਲੜਨਾ ਸਿੱਖੋ। ਆਪਣੇ ਘਰਦਿਆਂ ਨਾਲ ਜੇ ਕੋਈ ਮੁਸ਼ਕਲ ਆਉਂਦੀ, ਉਹ ਘਰਦਿਆਂ ਨਾਲ ਡਿਸਕਸ ਕਰੋ, ਆਪਣੇ ਟੀਚਰਾਂ ਨਾਲ ਡਿਸਕਸ ਕਰੋ ਤੇ ਲੜਨਾ ਸਿੱਖੋ, ਤਾਂ ਹੀ ਅੱਗੇ ਵਧਿਆ ਜਾਂਦਾ। ਹੁਣ ਇੱਥੇ ਬਹੁਤ ਇਹੋ ਜਿਹੇ ਇਨਸਾਨ ਆ ਜਿਹੜੇ ਮੁਸ਼ਕਲਾਂ ਦੇ ਨਾਲ ਲੜਦੇ। ਉਹ ਇੱਧਰੋਂ ਸਾਡੇ ਵਾਲੀਆ ਵਾਲੀਆ ਸਾਹਿਬ ਆ, ਕਿਸੇ ਟਾਈਮ ਇਹਨਾਂ ਦਾ ਇੱਟਾਂ ਦਾ ਭੱਠਾ ਸੀ, ਬਹੁਤ ਇਹਨਾਂ ਦੀ ਪ੍ਰਾਪਰਟੀ ਸੀ, ਉਹ ਕਿਸੇ ਨੇ ਹੜ੍ਹ ਦੇ ਵਿੱਚ ਹੜ੍ਹ ਗਈ, ਰੁੜ ਗਈ, ਕਰਜ਼ਾ ਜ਼ਿਆਦਾ ਚੱਕ ਲਿਆ, ਜਿਨ੍ਹਾਂ ਨੇ ਕਰਜ਼ਾ ਚੱਕਿਆ ਉਹਨਾਂ ਨੇ ਜ਼ਮੀਨ ਤੇ ਕਬਜ਼ਾ ਕਰ ਲਿਆ ਤੇ ਇਹ ਫਿਰ ਡਿਪਰੈਸ਼ਨ 'ਚ ਹੋ ਗਏ। ਜਦੋਂ ਇਹਨਾਂ ਨੂੰ ਲੈ ਕੇ ਆਏ ਤੇ ਇਹਨਾਂ ਦੇ ਹਾਲਾਤ ਆਹ ਬਣੇ ਸੀਗੇ। ਨੌ ਦੇਖੋ ਕਿੱਡੇ ਕਿੱਡੇ, ਇਹਨਾਂ ਨੂੰ ਬੱਤੀ ਸਾਲ ਬਾਅਦ ਰੈਸਕਿਊ ਕੀਤਾ ਸੀ, ਰੈਸਕਿਊ ਕਰਕੇ ਲੈ ਕੇ ਆਏ, ਤੇ ਹੁਣ ਦੇ ਤਾਂ ਉਦੋਂ ਪਹਿਲਾਂ ਦੇ ਹਾਲਾਤ ਦੇਖੋ। ਇਸ ਕਰਕੇ ਆਪਾਂ ਇੱਧਰ ਸਾਡੇ ਸੁਰਿੰਦਰ ਬਾਬਾ ਜੀ ਆ, ਇਹਨਾਂ ਨੂੰ ਚੌਂਤੀ ਸਾਲ ਬਾਅਦ ਇਹਨਾਂ ਨੂੰ ਰੈਸਕਿਊ ਕਰਕੇ ਲਿਆਏ। ਜਦੋਂ ਇਹਨਾਂ ਨੂੰ ਕਮਰੇ ਚੋਂ ਕੱਢਿਆ ਬਾਹਰ, ਇਹ ਪਾਠੀ ਸਿੰਘ ਸੀਗੇ, ਇਹ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਸੀਗੇ, ਪਰ ਇਹਨਾਂ ਨੇ ਆਪਣੇ ਆਪ ਨੂੰ ਫਿਰ ਕੋਈ ਇਹਨਾਂ ਦੀ ਟੈਨਸ਼ਨ ਦਿਮਾਗ ਤੇ ਪਈ ਤਾਂ ਇਹਨਾਂ ਨੇ ਆਪਣੇ ਆਪ ਨੂੰ ਬੰਦ ਕਰ ਲਿਆ। ਤਕਰੀਬਨ ਚੌਂਤੀ ਪੈਂਤੀ ਛੱਤੀ ਸਾਲ ਬਾਅਦ ਇਹਨਾਂ ਨੂੰ ਅਸੀਂ ਕਮਰੇ ਚੋਂ ਕੱਢ ਕੇ ਲੈ ਕੇ ਆਏ। ਜਦੋਂ ਕਮਰੇ ਚੋਂ ਕੱਢਿਆ ਉਸ ਟਾਈਮ ਉੱਥੇ ਹੀ ਟੋਇਲਟ, ਉੱਥੇ ਹੀ ਵਾਸ਼ ਵਾਸ਼ਰੂਮ, ਬਾਥਰੂਮ ਸਭ ਕੁਝ ਉੱਥੇ ਹੀ ਕਰਦੇ ਸੀਗੇ ਤੇ ਬਹੁਤ ਮਾੜੇ ਕੰਡੀਸ਼ਨ ਦੇ ਵਿੱਚ ਸੀਗੇ, ਪਰ ਅੱਜ ਤੁਹਾਡੇ ਸਾਹਮਣੇ ਆ, ਬਿਲਕੁਲ ਠੀਕ ਠਾਕ ਬੈਠੇ ਆ। ਇਹੀ ਆ ਵੀ ਆਪਾਂ ਜਦੋਂ ਤੁਹਾਡੇ ਲਾਗੇ ਵੀ ਆਸ ਪਾਸ ਨਜ਼ਦੀਕ ਕੋਈ ਬੰਦਾ ਮਿਲਦਾ ਆ, ਸਭ ਤੋਂ ਵੱਡੀ ਸੇਵਾ ਇਹੀ ਆ ਵੀ ਆਪਾਂ ਉਹਦੀ ਮਦਦ ਕਰਨੀ। ਆਪਾਂ ਗੁਰਦੁਆਰਾ ਸਾਹਿਬ 'ਚ ਜਾਂਦੇ ਹਾਂ, ਆਪਾਂ ਮੰਦਿਰਾਂ 'ਚ ਜਾਂਦੇ ਹਾਂ, ਆਪਾਂ ਪਰਮਾਤਮਾ ਮੂਹਰੇ ਮੱਥਾ ਟੇਕਦੇ ਹਾਂ। ਸਭ ਤੋਂ ਵੱਡੀ ਸੇਵਾ, ਉਹ ਧਰਮ ਸਾਨੂੰ ਕੀ ਸਿਖਾਲਦਾ? ਆਪਾਂ ਲੋੜਵੰਦ ਦੀ ਸੇਵਾ ਕਰਨੀ। ਇਹੀ ਸਿਖਾਲਦਾ ਨਾ ਸਾਨੂੰ ਵੀ ਆਪਾਂ ਲੋੜਵੰਦ ਦੀ ਸੇਵਾ ਕੋਈ, ਹਾਂ ਆਪਣੇ ਹੱਥੀਂ ਕਰੋ, ਜੇ ਨਹੀਂ ਤੁਸੀਂ ਕਰੋ ਆਪਣੇ ਪਰਿਵਾਰ ਨੂੰ ਲੈ ਕੇ ਜਾਓ। ਜੇ ਇਹਨਾਂ ਨੂੰ ਟਾਈਮ ਰਹਿੰਦੇ ਕੋਈ, ਜੇ ਇਹ ਟਾਈਮ ਰਹਿੰਦੇ ਕਿੰਨੀ ਜ਼ਿੰਦਗੀ ਇਹਨਾਂ ਨੇ ਰੋਡਾਂ ਤੇ ਗਾਲਤੀ। ਜੇ ਟਾਈਮ ਰਹਿੰਦੇ ਇਹਨਾਂ ਨੂੰ ਪਿੰਡ ਦੇ ਵਿੱਚੋਂ ਕੋਈ ਮਦਦ ਕਰ ਦਿੰਦਾ ਤਾਂ ਉਹ ਟਾਈਮ ਨਾ ਆਪਣੀ ਜ਼ਿੰਦਗੀ ਖਰਾਬ ਕਰਦੇ।
ਇਹ ਬੱਤੀ ਚੌਂਤੀ ਸਾਲ ਕਿਸੇ ਨੇ ਨਹੀਂ ਦੇਖਿਆ। ਜੇ ਉਹ ਫੜ ਕੇ ਕੋਈ ਦਵਾਈ ਮੈਡੀਸਨ ਖਿਲਾਉਂਦੇ ਤੇ ਇਹ ਹਾਲਾਤ ਨਾ ਬਣਦੇ। ਸਾਰੀ ਜ਼ਿੰਦਗੀ ਬੁਢਾਪੇ 'ਚ ਚਲ ਗਏ ਆ, ਉਹ ਜ਼ਿੰਦਗੀ ਵਾਪਸ ਤਾਂ ਨਹੀਂ ਮਿਲਣੀ ਹੁਣ ਦਿਨ ਗਏ। ਇੱਧਰ ਇਹੀ ਹਾਲਾਤ ਇੱਧਰ ਬਾਬਾ ਜੀ ਦੇ, ਜੇ ਇਹਨਾਂ ਨੂੰ ਟਾਈਮ ਰਹਿੰਦੇ ਕੋਈ ਦਵਾਈ ਖਿਲਾਉਣ ਦਾ ਤੇ ਇਹ ਹਾਲਾਤ ਨਾ ਬਣਦੇ। ਇਹ ਸਾਰੇ ਇੱਧਰ ਲਾਲੀ ਬਾਬਾ ਜੀ ਆ, ਇਹ ਵੀ ਕਿਸੇ ਟਾਈਮ ਗੈਸ ਚੁੱਲ੍ਹਿਆਂ ਦਾ ਕੰਮ ਕਰਦੇ ਸੀ। ਗੈਸ ਚੁੱਲ੍ਹਿਆਂ ਦਾ ਵੱਡੀ ਇਹਨਾਂ ਦੀ ਫੈਕਟਰੀ ਸੀਗੀ ਗੈਸ ਚੁੱਲ੍ਹਿਆਂ ਦੀ, ਪਰ ਸਮਾਂ ਰਹਿੰਦੇ ਉਹ ਵੀ ਕਿਸੇ ਨੇ ਪ੍ਰਾਪਰਟੀ ਤੇ ਕਬਜ਼ਾ ਕਰ ਲਿਆ। ਇਹਨਾਂ ਨੇ ਵੀ ਬਾਅਦ ਦੇ ਵਿੱਚ ਰੋਡ ਤੇ ਆ ਗਏ, ਰੋਡ ਤੇ ਆਪਣੇ ਮੂੰਹ ਦੇ ਵਿੱਚ ਰੋਟੀਆਂ ਰੱਖਣ ਲੱਗ ਪਏ। ਕਿਸੇ ਨੇ ਕਹਿ ਦਿੱਤਾ ਵੀ ਜੇ ਤੂੰ ਰੋਟੀ ਕੱਢਤੀ ਤੇਰੀ ਡੈਥ ਹੋ ਜਾਣੀ ਆ। ਇਹ ਮੂੰਹ 'ਚ ਚਾਰ ਚਾਰ ਪੰਜ ਪੰਜ ਰੋਟੀਆਂ ਹੀ ਰੱਖਣ ਲੱਗ ਪਏ। ਤੇ ਮਤਲਬ ਇਦਾਂ ਦੇ ਹਾਲਾਤ, ਫਿਰ ਇਹਨਾਂ ਨੂੰ ਰੈਸਕਿਊ ਕਰਕੇ ਲੈ ਕੇ ਆਂਦਾ, ਫਿਰ ਇਹਨਾਂ ਨੂੰ ਹੁਣ ਦਵਾਈ ਮੈਡੀਸਨ ਚੱਲਦੀ ਆ। ਬਹੁਤ ਬੰਦੇ ਜਿਹੜੇ ਆਪਾਂ ਜ਼ਬਰਦਸਤੀ ਬੰਦੀ ਬਣਾ ਕੇ ਜਿਨ੍ਹਾਂ ਨੂੰ ਰੱਖਦੇ ਆ, ਅਸੀਂ ਜ਼ਿਆਦਾਤਰ ਉਹਨਾਂ ਨੂੰ ਛੁਡਾ ਕੇ ਲਿਆਉਂਦੇ ਜਿਨ੍ਹਾਂ ਨੂੰ ਜ਼ਬਰਦਸਤੀ, ਜਿਵੇਂ ਹੁਣ ਛੋਟੇ ਛੋਟੇ ਬੱਚੇ ਆ, ਤੁਸੀਂ ਆ, ਤੁਹਾਨੂੰ ਕਿਸੇ ਨੇ ਪਿੱਛੇ ਲਾਉਣਾ ਬਹੁਤ ਸੌਖਾ ਆ। ਉਹ ਟਾਰਗੇਟ ਕਿਹਨਾਂ ਨੂੰ ਕਰਦੇ? ਤੁਹਾਡੇ ਵਰਗੇ ਬੱਚਿਆਂ ਨੂੰ। ਉਹ ਬਰਗਲਾ ਕੇ ਲੈ ਜਾਂਦੇ ਆ ਵੀ ਤੈਨੂੰ ਅਸੀਂ ਆਹ ਚੀਜ਼ ਦੇਣੀ ਆ, ਆਹ ਚੀਜ਼ ਖਿਲਾ ਪਿਲਾ ਕੇ ਲਿਜਾ ਕੇ ਜ਼ਬਰਦਸਤੀ ਰੱਖ ਕੇ ਫਿਰ ਕੰਮ ਕਰਵਾਉਂਦੇ ਆ। ਜੇ ਸਮਝ ਲਓ ਇਧਰੋਂ ਸਟੇਟ ਚੋਂ ਬੱਚਾ ਚੱਕਣਾ ਤਾਂ ਉਹਨੂੰ ਵੱਖਰੀ ਸਟੇਟ 'ਚ ਭੇਜ ਦੇਣਾ। ਇਹ ਖਰੀਦੋ ਫਰੋਖਤਾਂ ਹੋ ਰਹੀਆਂ ਆ, ਪੰਦਰਾਂ ਪੰਦਰਾਂ ਹਜ਼ਾਰ 'ਚ, ਵੀਹ ਵੀਹ ਹਜ਼ਾਰ 'ਚ ਇਨਸਾਨ ਵੇਚੇ ਜਾ ਰਹੇ ਆ। ਤੇ ਉਹਨਾਂ ਨੂੰ ਛੁਡਾ ਕੇ ਅਸੀਂ ਲਿਆ ਕੇ ਇੱਥੇ ਲਿਆ ਕੇ ਉਹਨਾਂ ਨੂੰ ਉਹਨਾਂ ਦੀ ਦਵਾਈ ਮੈਡੀਸਨ ਚਲਾਉਂਦੇ ਆ। ਅਸੀਂ ਤਕਰੀਬਨ ਛੇ ਸੌ ਤੋਂ ਉੱਪਰ ਘਰਾਂ 'ਚ ਪਹੁੰਚਾ ਚੁੱਕੇ ਹਾਂ ਠੀਕ ਕਰਕੇ, ਜਿਹੜੇ ਬੰਧੂਆ ਮਜ਼ਦੂਰ ਆ। ਬੰਦੇ ਤਾਂ ਬਹੁਤ ਪਹੁੰਚਾ ਚੁੱਕੇ ਹਨ, ਅਣਗਿਣਤ ਬੰਦੇ ਆ, ਪਚਾਸ ਹਜ਼ਾਰ ਤੋਂ ਉੱਪਰ ਚਲ ਗਿਆ, ਪਰ ਛੇ ਸੌ ਤੋਂ ਉੱਪਰ ਉਹ ਬੰਦੇ ਛੁਡਾ ਕੇ ਪਹੁੰਚਾਏ ਆ ਜਿਨ੍ਹਾਂ ਨੂੰ ਜ਼ਬਰਦਸਤੀ ਰੱਖ ਕੇ ਕੰਮ ਕਰਾਉਂਦੇ ਸੀ। ਕੋਈ ਤੀਹ ਤੀਹ ਸਾਲ ਤੋਂ ਗੁੰਮ ਹੋਇਆ, ਕੋਈ ਆਪਣੇ ਪਰਿਵਾਰਾਂ ਨੇ ਮਰਿਆ ਸਮਝ ਲਿਆ, ਸਾਰੀ ਸਾਰੀ ਦਿਨ ਤੋਂ ਕੰਮ ਕਰਾਉਣਾ, ਰਾਤ ਨੂੰ ਸੰਗਲ ਲਾ ਕੇ ਬੰਨ੍ਹ ਦੇਣਾ। ਬਹੁਤ ਬੰਦੇ ਇਦਾਂ ਦੇ ਆ ਵੀ ਜਿਹੜਾ ਸੰਗਲ ਲਾ ਕੇ ਰੱਖਦੇ ਸੀ, ਉੱਪਰ ਵੀ ਸਾਰਾ ਭਰਿਆ। ਪਹਿਲਾਂ ਸਾਰਾ ਦਿਨ ਕੰਮ ਕਰਾਉਣਾ, ਸ਼ਾਮ ਨੂੰ ਸੰਗਲ ਲਾ ਕੇ ਜਾਂ ਅੰਦਰ ਹੋੜ ਕੇ ਉਹਨੂੰ ਬੰਦ ਕਰ ਦੇਣਾ, ਫਿਰ ਉਹ ਤੋਂ ਕੰਮ ਕਰਵਾਉਣਾ ਸਾਰਾ ਸਾਰਾ ਦਿਨ। ਸਭ ਤੋਂ ਵੱਡੀ ਇਹ ਗੱਲ, ਜੇ ਤੁਹਾਨੂੰ ਕੋਈ ਇਹੋ ਜਿਹਾ ਬਗਲਾ ਵਰਗਲਾਉਂਦਾ, ਪਹਿਲਾਂ ਆਪਣੇ ਪਰਿਵਾਰ ਨੂੰ ਦੱਸੋ, ਪਰਿਵਾਰ ਤੋਂ ਬਾਅਦ ਆਪਣੇ ਆਪਣੇ ਟੀਚਰਾਂ ਨੂੰ ਵੀ ਦੱਸੋ ਵੀ ਜੇ ਤੁਹਾਨੂੰ ਕੋਈ ਗਲਤ ਕੋਈ ਗਾਈਡ ਕਰਦਾ ਜਾਂ ਤੁਹਾਨੂੰ ਕੁਛ ਕੋਈ ਚੀਜ਼ ਦਿੰਦਾ ਆ ਤਾਂ ਉਹ ਤੋਂ ਸਾਨੂੰ ਕੁਛ ਵੀ ਉਹਦੇ ਲਾਗੇ ਨਹੀਂ ਜਾਣਾ ਚਾਹੀਦਾ ਜਿਹੜਾ ਸਾਡੇ ਪਰਿਵਾਰ ਨਾਲ ਜਾਂ ਸਾਨੂੰ ਅਸੀਂ ਜਾਣਦੇ ਨਹੀਂ ਉਹਨੂੰ। ਇਹ ਜ਼ਰੂਰੀ, ਇਹ ਸਭ ਤੋਂ ਜ਼ਰੂਰੀ ਹੈ, ਕਿਉਂਕਿ ਇਹ ਚੀਜ਼ਾਂ ਸਿੱਖਣ ਨੂੰ ਇੱਥੇ ਇਹੀ ਚੀਜ਼ਾਂ ਮਿਲਦੀਆਂ। ਬਹੁਤਾਤ ਬੰਦੇ ਇਹੋ ਜਿਹੇ ਆ ਜਿਹੜੇ ਵਿਚਾਰੇ ਕੰਮ ਕੰਮ ਸਾਰਾ ਸਾਰਾ ਦਿਨ ਕੰਮ ਕਰਾਉਂਦੇ, ਡਿਪਰੈਸ਼ਨ 'ਚ ਚਲ ਜਾਂਦੇ। ਜੇ ਡਿਪਰੈਸ਼ਨ 'ਚ ਚੰਗਾ ਭਲਾ ਬੱਚਾ ਲਿਆਉਂਦੇ ਆ, ਦਿਮਾਗ 'ਚ ਹਥੌੜੀਆਂ ਮਾਰ ਮਾਰ ਕੇ ਉਹਨੂੰ ਡਿਪਰੈਸ਼ਨ 'ਚ ਲਿਆਉਂਦੇ ਬੰਦੇ ਉਹਨੂੰ, ਮਤਲਬ ਉਹਨੂੰ ਬੱਚੇ ਨੂੰ ਲਿਆ ਕੇ ਉਦੋਂ ਡਿਪਰੈਸ਼ਨ 'ਚ ਲਿਆ ਦੇਣਾ, ਫਿਰ ਉਹ ਤੋਂ ਜਦੋਂ ਡਿਪਰੈਸ਼ਨ ਚਲ ਗਿਆ ਫਿਰ ਉਹ ਤੋਂ ਕੰਮ ਲੈਣਾ। ਐਦਾਂ ਦੇ ਇਨਸਾਨ ਵੀ ਹੈਗੇ ਆ ਸਾਡੇ ਮੁਲਕ। ਇਸ ਕਰਕੇ ਇਹ ਸਾਨੂੰ ਇਹ ਚੀਜ਼ਾਂ ਦੇਖਣੀਆਂ ਬਹੁਤ ਜ਼ਰੂਰੀ ਆ। ਤੇ ਅੱਜ ਤੁਹਾਨੂੰ ਬੱਚੇ ਵੀ ਆ ਬਾਹਰ, ਬੱਚੇ ਵੀ ਮਿਲਾਉਂਦੇ ਆ। ਤਿੰਨ ਬੱਚੇ ਆ ਜਿਨ੍ਹਾਂ ਦੇ, ਇੱਕ ਸਾਡੇ ਜੋਰਾਵਰ ਸਿੰਘ ਆ, ਉਹ ਤਾਂ ਸਾਡੇ ਸੇਂਟ ਸੋਲਜਰ ਸਕੂਲ ਗੜ੍ਹੀ ਪੜ੍ਹਦਾ।
ਤੇ ਫਿਰ ਇੱਕ ਪ੍ਰਭ ਨੂਰ ਆ, ਉਹਦੀ ਜਿਹਦੀ ਮਾਤਾ ਉਹਨੂੰ ਮਾਂ ਹੀ ਇੱਕ ਨੀਂਦ ਦੀਆਂ ਗੋਲੀਆਂ ਦਿੰਦੀ ਸੀ ਤੇ ਉਹਨੂੰ ਨੀਂਦ ਦੀਆਂ ਗੋਲੀਆਂ ਦੇ ਦੇ ਕੇ ਉਹਨੂੰ ਦਿਮਾਗ ਜਿਹੜਾ ਉਹ ਅਪਸੈਟ ਕਰ ਦਿੱਤਾ। ਉਹ ਮਾਂ ਕਾਹਦੀ ਸੀ? ਉਹ ਡੈਣ ਮਾਂ ਸੀ। ਇੱਕ ਮਾਂ ਲਫ਼ਜ਼ ਬਹੁਤ ਪਵਿੱਤਰ ਲਫ਼ਜ਼ ਆ, ਪਰ ਉਹਨੇ ਜਦੋਂ ਉਹਨੂੰ ਦੇ ਦੇ ਕੇ ਉਹ ਵੀ ਮਾਂ ਲਫ਼ਜ਼ ਵੀ ਗੰਦਾ ਕਰ ਦਿੱਤਾ ਉਸ ਮਾਂ ਨੇ। ਤੇ ਉਹ ਬੱਚਾ ਲੈ ਕੇ ਆਂਦਾ, ਪਰ ਉਹ ਇਸ ਟਾਈਮ ਨਾ ਚੱਲ ਸਕਦਾ ਨਾ ਫਿਰ ਸਕਦਾ, ਸਿਰਫ ਲੰਮਾ ਪਿਆ। ਫਿਰ ਜੋਰਾਵਰ ਸਿੰਘ ਆ, ਉਹਦੇ ਬਾਪ ਨੇ ਘਰੋਂ ਕੱਢ ਦਿੱਤਾ। ਇਹ ਜਦੋਂ ਮਾਂ ਨੂੰ ਘਰੋਂ ਕੱਢ ਦਿੱਤਾ, ਉਹ ਫਿਰ ਮਾਂ ਜਿਹੜੀ ਉਹ ਦਰ ਦਰ ਦੀਆਂ ਠੋਕਰਾਂ ਲੈ ਕੇ ਗੜ੍ਹ ਆ ਗਈ, ਗੜ੍ਹਦੀਵਾਲਾ ਆ ਗਈ, ਗੜ੍ਹਦੀਵਾਲਾ ਆ ਗਈ ਤੇ ਉੱਥੇ ਫਿਰ ਉਹਨੂੰ ਇੱਦਾਂ ਘੁੰਮਣ ਲੱਗ ਪਈ ਰੋਡਾਂ ਦੇ ਉੱਪਰ। ਤੇ ਉੱਥੋਂ ਫਿਰ ਲਿਆ ਕੇ ਅਸੀਂ ਰੈਸਕਿਊ ਕਰਕੇ ਉਹਨੂੰ ਲੈ ਕੇ ਆਏ। ਕਿਸੇ ਬੰਦੇ ਨੇ ਬੰਧੂਆ ਬੰਦੀ ਬਣਾ ਲਿਆ ਉਹਨਾਂ ਨੂੰ, ਉਹ ਜੋਰਾਵਰ ਨੂੰ ਭੀਖ ਮੰਗਾਉਣ ਲੱਗ ਪਏ। ਫਿਰ ਜ਼ਬਰਦਸਤੀ ਅਸੀਂ ਉੱਥੋਂ ਛੁਡਾ ਕੇ ਲੈ ਕੇ ਆਏ ਹਾਂ। ਤੇ ਇਸ ਕਰਕੇ ਆਪਾਂ ਜਿਹੜੀ ਇਹ ਆ ਵੀ ਸਾਨੂੰ ਅਸੀਂ ਚੀਜ਼ਾਂ ਕਈ ਵਾਰ ਆਪਣੇ ਮਾਂ-ਬਾਪ ਨੂੰ ਕਹਿੰਦੇ ਸਾਨੂੰ ਆਹ ਨਹੀਂ ਮਿਲਦੀ ਚੀਜ਼, ਸਾਨੂੰ ਆਹ ਨਹੀਂ ਮਿਲਦੀ। ਇੱਥੇ ਆਣ ਕੇ ਪਤਾ ਲੱਗਦਾ ਵੀ ਦੁੱਖ ਕੀ ਚੀਜ਼ ਆ। ਇਹਨਾਂ ਇਨਸਾਨਾਂ ਨੂੰ ਪੁੱਛ ਕੇ ਦੇਖੋ, ਇੱਕ ਰੋਟੀ ਨੂੰ ਵੀ ਤਰਸਦੇ ਆ, ਇੱਕ ਇੱਕ ਰੋਟੀ ਨੂੰ। ਜਿੱਥੋਂ ਤੱਕ ਰੋਟੀ ਨਹੀਂ ਮਿਲਣੀ, ਇਹਨਾਂ ਨੇ ਟਾਇਲਟ ਕਰ ਤੱਕ ਕੇ ਵੀ ਖਾ ਲੈਂਦੇ ਆ। ਇੰਨੇ ਹਾਲਾਤ ਮਾੜੇ ਆ ਵੀ ਟਾਇਲਟ ਰੋਟੀ ਨਹੀਂ ਮਿਲਣੀ, ਭੁੱਖ ਲੱਗਣੀ ਆ, ਫਿਰ ਉਹਨੇ ਟਾਇਲਟ ਕਰਕੇ ਵੀ ਖਾ ਲੈਣੀ ਜਿਹੜੀ ਟਾਇਲਟ ਆਉਣੀ। ਇੱਥੋਂ ਤੱਕ ਆਪਣਾ ਬਾਥਰੂਮ ਕਰਕੇ ਵੀ ਪੀ ਜਾਂਦੇ ਰਹੇ ਬੰਦੇ ਹੈਗੇ ਸਾਡੇ। ਇਸ ਕਰਕੇ ਸਾਨੂੰ ਸਭ ਕੁਝ ਮਿਲਦਾ, ਆਪਾਂ ਉਹਦੇ ਵਿੱਚ ਹੀ ਆਪਣੇ ਪਰਿਵਾਰ ਨੂੰ ਉਹਨੂੰ ਇੱਕ ਇਹੀ ਪਰਮਾਤਮਾ ਉਹਦੇ ਅਰਦਾਸ ਕਰੀਏ ਵੀ ਸਾਨੂੰ ਘਰਦਿਆਂ ਨੇ ਵਧੀਆ ਸਕੂਲਾਂ 'ਚ ਪੜ੍ਹਨ ਪਾਇਆ, ਅਸੀਂ ਸਾਨੂੰ ਜੋ ਚੀਜ਼ ਮਿਲਦੀ ਆ ਸਾਡੇ ਘਰ ਦੇ ਲਿਆ ਕੇ ਦਿੰਦੇ ਆ, ਤੇ ਆਪਾਂ ਉਹਨਾਂ ਦਾ ਜੋ ਘਰਦਿਆਂ ਦਾ ਕਹਿਣਾ ਮੰਨੀਏ। ਜੋ ਤੁਹਾਡੇ ਘਰ ਦੇ ਕਹਿਣਗੇ ਉਹ ਤੁਹਾਡੇ ਲਈ ਮਾੜਾ ਨਹੀਂ ਸੋਚਣਗੇ, ਤੁਹਾਡੇ ਲਈ ਚੰਗਾ ਹੀ ਸੋਚਣਗੇ। ਜੋ ਤੁਹਾਡੇ ਘਰਦਿਆਂ ਨੇ ਸੋਚ ਲੈਣਾ ਜਾਂ ਪਰਮਾਤਮਾ ਜਾਂ ਤੁਹਾਡੇ ਟੀਚਰਾਂ ਨੇ ਤੁਹਾਨੂੰ ਜੇ ਕਈ ਵਾਰ ਲੱਗਦਾ ਸਾਨੂੰ ਗਲਤ ਕਹਿ ਰਿਹਾ, ਪਰ ਉਹ ਗਲਤ ਨਹੀਂ ਕਹਿ ਰਹੇ, ਸਾਡੇ ਲਈ ਸਹੀ ਸੋਚਦੇ ਆ। ਪਤਾ ਨਹੀਂ ਲੱਗਦਾ, ਪਰ ਤੁਹਾਨੂੰ ਹੁਣ ਕਿਉਂ ਦਿਖਾਲਦੇ ਹਾਂ ਅਸੀਂ, ਤੇ ਅਸੀਂ ਤੁਹਾਡੇ ਲਈ ਗਾਂਹ ਦਾ ਦਿਖਾਲਦੇ ਹਾਂ ਵੀ ਗਾਂਹ ਹਾਲਾਤ ਇਹੋ ਜਿਹੇ ਬਣਦੇ ਆ। ਇੱਥੇ ਇਹੋ ਜਿਹੇ ਵੀ ਇਨਸਾਨ ਹੈਗੇ, ਕਈ ਵਾਰੀ ਬੰਦੇ ਨਸ਼ਿਆਂ ਦੇ ਆਪਣੀ ਜ਼ਿੰਦਗੀ ਜਦੋਂ ਟਾਈਮ ਰਹਿੰਦੇ ਨਸ਼ਿਆਂ 'ਚ ਬੰਦੇ ਨੇ ਦੇਖਣਾ ਹੀ ਕੁਛ ਨਹੀਂ, ਨਸ਼ੇ ਕਰ ਕਰ ਆਪਣੀ ਜ਼ਿੰਦਗੀ ਬਰਬਾਦ ਕਰ ਦੇਣੀ। ਜਦੋਂ ਫਿਰ ਲਾਸਟ ਟਾਈਮ ਆ ਜਾਣਾ, ਫਿਰ ਘਰਦਿਆਂ ਨੇ ਵੀ ਛੱਡ ਦੇਣਾ, ਫਿਰ ਸਾਕ ਸੰਬੰਧੀਆਂ ਨੇ ਵੀ ਛੱਡ ਦੇਣਾ, ਫਿਰ ਰੋਡਾਂ 'ਤੇ ਆ ਜਾਣਾ। ਫਿਰ ਜਦੋਂ ਕੋਈ ਐਕਸੀਡੈਂਟ ਹੋ ਜਾਣਾ, ਕਿਸੇ ਨੇ ਪੁੱਛਣਾ ਨਹੀਂ, ਚੱਕ ਕੇ ਕਿਸੇ ਨੇ ਸੰਸਕਾਰ ਕਰ ਦੇਣਾ, ਜਾਂ ਸੰਸਥਾ ਨੇ ਜਾਂ ਫਿਰ ਮਿਊਨਸੀਪਲ ਕਮੇਟੀ ਨੇ ਕਰ ਦੇਣਾ। ਫਿਰ ਕੋਈ ਨਹੀਂ, ਕਈ ਵਾਰ ਹਸਪੀਟਲਾਂ ਦੇ ਵਿੱਚ ਤੜਫਦੇ ਰੋਂਦੇ ਕੁਰਲਾਉਂਦੇ, ਫਿਰ ਅਸੀਂ ਉੱਤੋਂ ਜਾ ਜਾ ਰੈਸਕਿਊ ਕਰ ਕਰ ਲਿਆਉਂਦੇ ਹਾਂ। ਬਹੁਤ ਆਦ ਬੰਦੇ ਅਸੀਂ ਨਸ਼ਿਆਂ ਵਾਲੇ ਵੀ ਬਾਅਦ ਚ ਐਨ ਐਂਡ ਟਾਈਮ ਤੇ ਲਿਆ ਕੇ ਅਸੀਂ ਘਰਾਂ 'ਚ ਪਹੁੰਚਾਏ ਆ। ਤੇ ਇਸ ਕਰਕੇ ਜ਼ਿੰਦਗੀ ਜਿਹੜੀ ਆ ਬੜੀ ਸਾਡੀ ਇੱਕ ਵਡਮੁੱਲੀ ਜ਼ਿੰਦਗੀ ਸਾਨੂੰ ਪਰਮਾਤਮਾ ਨੇ ਜੀਵਨ ਬਖਸ਼ਿਆ। ਸਭ ਤੋਂ ਵੱਡੀ ਤਾਂ ਆਪਾਂ ਇਹ ਗੱਲ ਆ ਵੀ ਆਪਾਂ ਕਿਸੇ ਦੇ ਲੇਖੇ ਲੱਗੀਏ ਆਪਣੀ ਜ਼ਿੰਦਗੀ, ਕੋਈ ਵੀ ਸਾਨੂੰ ਸਾਡੇ ਜੇ ਆਪਾਂ ਕਿਸੇ ਦੇ ਕੰਮ ਆ ਸਕੀਏ। ਇੱਕ ਇਹ ਸਭ ਤੋਂ ਵੱਡੀ ਆਪਾਂ ਅੱਜ ਸਿੱਖ ਕੇ ਜਾਣਾ ਵੀ ਆਪਾਂ ਲੋੜਵੰਦ ਦੀ ਹੈਲਪ ਕਰਨੀ ਆ, ਵੀ ਆਪਾਂ ਉਹਨੂੰ ਦੇਖਣਾ ਜੇ ਸਾਨੂੰ ਦਾਨ ਆ ਤੇ ਦਾਨ ਅਸੀਂ ਲਾਉਣਾ ਕਿੱਥੇ ਆ। ਤੁਸੀਂ ਆਪਣੇ ਇਰਦ ਗਿਰਦ ਆਪਣੇ ਆਸ-ਪਾਸ ਵਿੱਚ ਦੇਖੋ ਕਿਹੜਾ ਬੰਦਾ ਇਲਾਜ ਦੇ ਇਲਾਜ ਦਾ ਮਰ ਰਿਹਾ, ਕਿਹੜਾ ਬੰਦਾ ਰੋਟੀ ਦੇ ਕੋਈ ਰੋਟੀ ਤੋਂ ਵੀ ਤਰਫ ਵੀ ਮਰ ਰਿਹਾ। ਇਹ ਨਾ ਸੋਚੋ ਹੈ ਨਹੀਂ, ਆਪਾਂ ਦੇਖਣਾ ਹਜੇ ਤੱਕ ਸਾਡੀ ਅੱਖ ਨਹੀਂ ਦੀਂਹਦੀ, ਜਦੋਂ ਅਸੀਂ ਉਸ ਅੱਖ ਨਾਲ ਦੇਖਾਂਗੇ, ਤੁਹਾਨੂੰ ਬਹੁਤ ਆਦ ਬੰਦੇ ਮਿਲ ਜਾਣੇ ਜਿਹੜੇ ਵਿਚਾਰੇ ਰੋਟੀਆਂ ਤੋਂ ਵੀ ਤੜਫਦੇ ਆ, ਰੋਟੀ ਵੀ ਨਹੀਂ ਮਿਲਦੀ ਦੋ ਟਾਈਮ। ਅਸੀਂ ਚਾਰ ਸੌ ਪਰਿਵਾਰ ਅਡਾਪਟ ਕੀਤਾ ਆ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਤੱਕ ਨਸੀਬ ਨਹੀਂ ਹੁੰਦੀ। ਕਿੱਦਾਂ ਨਹੀਂ ਹੁੰਦੀ? ਬਜ਼ੁਰਗ ਸੀਗੇ, ਜਦੋਂ ਉਹਨਾਂ ਦੇ ਬੱਚੇ ਔਲਾਦ ਹੋਈਆਂ ਨਹੀਂ, ਜੇ ਔਲਾਦ ਹੈਗੀ ਆ ਤਾਂ ਔਲਾਦ ਨੇ ਮਾਂ ਪਿਓ ਘਰੋਂ ਕੱਢ ਦਿੱਤੇ। ਉਹ ਘਰੋਂ ਕੱਢ ਦਿੱਤੇ, ਉਹ ਵਿਚਾਰੇ ਆਪਣੀਆਂ ਇੱਕ ਛੋਟੇ ਛੋਟੇ ਕਮਰਿਆਂ 'ਚ ਰਹਿ ਰਹੇ ਆ। ਹੁਣ ਉਹ ਕਮਾਈ ਕਰਨ ਯੋਗ ਨਹੀਂ ਹੈਗੇ, ਰੋਟੀ ਮਿਲਦੀ ਕਿਤੇ ਨਹੀਂ। ਉਹਨਾਂ ਨੂੰ ਫਿਰ ਅਸੀਂ ਸੁੱਕਾ ਰਾਸ਼ਨ ਦਿੰਨੇ ਆ। ਜੇ ਉਹ ਰੋਟੀ ਨਹੀਂ ਪਕਾ ਸਕਦੇ, ਫਿਰ ਟਿਫਨ ਬਣਾ ਕੇ ਦਿੰਨੇ, ਭਰਿਆ ਟਿਫਨ। ਸਵੇਰੇ ਸਾਡਾ ਟੀਮ ਮੈਂਬਰ ਜਾਂਦਾ, ਛੱਡ ਕੇ ਆਉਂਦਾ, ਖਾਲੀ ਲੈ ਕੇ। ਇਸ ਕਰਕੇ ਆਪਾਂ ਕੋਈ ਵੀ ਤੁਹਾਨੂੰ ਕਿਤੇ ਤੁਹਾਨੂੰ ਲੱਗਦਾ ਆ ਤੁਹਾਡੇ ਲਾਗੇ ਕੋਈ ਇਹੋ ਜਿਹਾ ਲੋੜਵੰਦ ਪਰਿਵਾਰ ਹੈਗਾ, ਉਹਦੀ ਆਪਣੀ ਹੈਲਪ ਜਿੰਨੀ ਜੋਗੀ ਤੁਸੀਂ ਕਰ ਸਕਦੇ ਆ ਜ਼ਰੂਰ ਕਰੋ। ਆਪਣੇ ਪਰਿਵਾਰ ਨੂੰ ਕਹੋ। ਅਸੀਂ ਹੋਟਲਾਂ ਦੇ ਵਿੱਚ ਜਾ ਕੇ ਜਨਮ ਦਿਨ ਵੀ ਤਾਂ ਮਨਾਉਂਦੇ ਆ, ਚਾਹੇ ਕੇਕ ਕੱਟਦੇ ਆ, ਅਸੀਂ ਮਹਿੰਗੇ ਕਿੰਨੇ ਕੁ ਦੀਆਂ ਪਾਰਟੀਆਂ ਕਰ ਦਿੰਦੇ ਆ ਅਸੀਂ। ਆਪਾਂ ਬੇਫਜ਼ੂਲੀ ਕੋਈ ਜੇ ਅਸੀਂ ਕੇਕ ਕੱਟਦੇ ਆ, ਕੇਕ ਉਹਨਾਂ ਤੇ ਲੋੜਵੰਦਾਂ 'ਚ ਕਿਉਂ ਨਹੀਂ ਕੱਟਦੇ ਅਸੀਂ? ਅਸੀਂ ਆਪਣੇ ਕਈ ਵਾਰ ਮੂੰਹਾਂ ਤੇ ਲਾ ਲਾ ਖਰਾਬ ਕਰ ਦਿੰਦੇ ਆ। ਤੇ ਜਿਹੜਾ ਦੋ ਹਜ਼ਾਰ ਦਾ ਕੇਕ ਲੈਂਦਾ, ਜੇ ਕਿਸੇ ਨੂੰ ਪੁੱਛ ਕੇ ਦੇਖੋ, ਦੋ ਹਜ਼ਾਰ ਦਾ ਬੰਦਾ ਕਈ ਮਹੀਨੇ ਦਾ ਕੱਢਦੇ ਆ ਦੋ ਹਜ਼ਾਰ ਨਾਲ। ਆਪਾਂ ਪਾਰਟੀਆਂ ਕਰ ਦਿੰਦੇ ਆ, ਕਈ ਵਿਚਾਰੇ ਦੋ ਹਜ਼ਾਰ 'ਚ ਆਪਣਾ ਮਹੀਨਾ ਦੇਖਦੇ ਆ। ਤੇ ਆਪਾਂ ਉਹਦੀ ਹੈਲਪ ਕਰ ਸਕਦੇ ਆ, ਉਹਦੇ ਵਰਗੀ ਖੁਸ਼ੀ ਨਹੀਂ ਕਿਤੇ ਵੀ ਮਿਲਣੀ। ਇੱਕ ਵਾਰੀ ਲੋੜਵੰਦ ਦੀ ਹੈਲਪ ਕਰਕੇ ਦੇਖੋ। ਸਾਨੂੰ ਵੀ ਕਈ ਵਾਰ ਲੋਕ ਬਹੁਤ ਪੁੱਛਦੇ ਆ, ਤੁਸੀਂ ਤੁਹਾਨੂੰ ਕੀ ਮਿਲਦਾ? ਪਰ ਸਾਨੂੰ ਇਹ ਮਿਲਦਾ, ਅਸੀਂ ਇਹਨਾਂ ਦੀ ਹੈਲਪ ਕਰਕੇ ਜਦੋਂ ਠੀਕ ਹੋ ਕੇ ਆਪਣੇ ਪਰਿਵਾਰਾਂ 'ਚ ਜਾਂਦੇ ਆ ਤੇ ਪਰਿਵਾਰ 'ਚ ਜਾਂਦੇ ਆ, ਜਦੋਂ ਸਾਨੂੰ ਯਾਦ ਕਰਦੇ ਆ, ਉਹ ਸਾਨੂੰ ਪਤਾ ਸਾਰਿਆਂ ਨੂੰ ਖੁਸ਼ੀ ਸਾਨੂੰ ਕੀ ਮਿਲਦੀ ਆ। ਹੁਣੇ ਇੱਕ ਵੀਰ ਠੀਕ ਹੋ ਕੇ ਹਟਿਆ, ਉਹ ਲੈ ਕੇ ਆਈ ਉਹਨੂੰ, ਉਹ ਠੀਕ ਹੋ ਗਿਆ, ਦੋ ਚੌ ਮਹੀਨਿਆਂ ਦੇ ਵਿੱਚ ਠੀਕ ਹੋ ਗਿਆ। ਹੁਣ ਉਹਨੂੰ ਘਰ ਛੱਡ ਕੇ ਆਉਣਾ। ਹੁਣ ਤੁਸੀਂ ਆਪ ਦੇਖੋ ਉਹਦਾ ਕਿੱਦਾਂ ਠੀਕ ਹੋ ਗਿਆ, ਪਹਿਲਾਂ ਉਹਦੇ ਹਾਲਾਤ ਕੀ ਸੀ, ਹੁਣ ਉਹਦੇ ਕੀ ਹਾਲਾਤ। ਇਸ ਕਰਕੇ ਆਪਾਂ ਇੱਕ ਵੱਖਰਾ ਆਨੰਦ ਮਿਲਦਾ। ਹੁਣ ਉਹ ਮੈਨੂੰ ਕਹਿੰਦਾ ਮੈਨੂੰ ਤੁਸੀਂ ਠੀਕ ਕਰ ਦਿੱਤਾ, ਮੈਨੂੰ ਕਹਿੰਦਾ ਮੇਰੇ ਸਾਰੇ ਕਾਲੇ ਹੋਏ ਤੇ ਮੇਰੇ ਲਾਗੇ ਆਉਂਦਾ ਨਹੀਂ ਸੀ ਕੋਈ ਵੀ, ਮੈਨੂੰ ਕੋਈ ਛੂੰਹਦਾ ਵੀ ਨਹੀਂ ਸੀ। ਤੁਸੀਂ ਕਹਿੰਦਾ ਮੈਨੂੰ ਗਲ ਨਾਲ ਲਾਇਆ, ਅੱਜ ਕਹਿੰਦਾ ਮੈਂ ਠੀਕ ਹੋ ਕੇ ਆਪਣੇ ਪਰਿਵਾਰ 'ਚ ਜਾਣਾ ਆ, ਮੈਂ ਹੁਣ ਘਰ ਜਾਣਾ। ਇਹ ਚੀਜ਼ਾਂ ਇਹੀ ਸਾਨੂੰ ਇੱਕ ਇੱਕ ਹਨਾ ਜਿਹੜਾ ਸਾਨੂੰ ਅੰਦਰੋਂ ਪਾਵਰ ਮਿਲਦੀ ਆ, ਆਪਾਂ ਕਿਸੇ ਦੀ ਹੈਲਪ ਕਰੀਏ। ਤੇ ਬਾਕੀ ਜੇ ਕਿਸੇ ਦਾ ਸਵਾਲ ਹੈਗਾ ਆ ਤੇ ਪੁੱਛ ਵੀ ਸਕਦੇ ਆ। ਰਾਣਾ ਜੀ ਪੁੱਛੋ, ਕਿਹੜਾ ਸਕੂਲ ਆ, ਕਰੋ ਗੱਲਬਾਤ ਨਿਆਣਿਆਂ ਨਾਲ। ਹੈਂ
ਇੱਥੇ ਇੱਕ ਚੀਜ਼ ਐਡ ਕਰਨੀ ਚਾਹੂੰਗਾ। ਤੁਸੀਂ ਅਗਰ ਮਨਜੋਤ ਭਾਈ ਦਾ ਫੇਸਬੁੱਕ ਪੇਜ ਜਾਂ YouTube ਦੇ ਉੱਪਰ ਇਹਨਾਂ ਦੀ ਸਰਚ ਕਰਕੇ ਦੇਖੋ, ਇਹਨਾਂ ਨੇ ਉਹ ਪ੍ਰਾਣੀਆਂ ਨੂੰ ਵੀ ਠੀਕ ਕੀਤਾ ਹੋਇਆ ਜਿਨ੍ਹਾਂ ਦੇ ਹੱਥਾਂ ਦੇ ਉੱਪਰ ਕੀੜੇ ਪਏ ਹੋਏ।
ਆ ਜਾ ਇੱਥੇ ਆ
ਆਪਣੇ ਹੱਥਾਂ ਨਾਲ ਉਸ ਚੀਜ਼ ਨੂੰ ਸਾਫ਼ ਕੀਤਾ।
ਨਹੀਂ ਨਹੀਂ, ਇਹਦੀ ਪੁਰਾਣੀ ਫੋਟੋ ਦਿਖਾ ਲਈ ਬਜਾਲ।
ਔਰ ਸੇਵਾ ਜਿਹੜੀ ਹੈ,
ਮੈਂ ਕੁਝ ਬੋਲਣਾ ਚਾਹੁੰਦਾ, ਮੈਂ ਵੀ ਬੋਲਣਾ ਚਾਹੁੰਦਾ।
ਇਹਨਾਂ ਦੀ ਜਿਹੜੀ ਸੇਵਾ ਬੇਟਾ, ਉਹ ਇਸ ਤਰੀਕੇ ਦੀ ਹੈ ਵੀ ਕਿਸੇ ਕੋਲੋਂ ਕੋਈ ਹੈਲਪ ਨਹੀਂ ਲੈਂਦੇ ਹੈਗੇ ਜਾਂ ਕੁਝ ਮੰਗਦੇ ਨਹੀਂ ਹੈ।
ਹਾਂ ਆ ਜਾਓ ਗੁਰਬੀ, ਆ ਜਾ।
ਸੋ ਇੱਕ ਚੀਜ਼ ਹੈ, ਅਸੀਂ ਹਮੇਸ਼ਾ ਆਪਣਾ ਟੀਚਾ ਰੱਖਦੇ ਹਾਂ ਕਿ ਅਸੀਂ ਆਈ ਏ ਐਸ ਅਫਸਰ ਬਣਨਾ, ਡੀ ਸੀ ਬਣਨਾ ਜਾਂ ਕੁਝ ਵੀ ਹੈ। ਇੱਕ ਚੀਜ਼ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਅਸੀਂ ਮਨਜੋਤ ਭਾਜੀ ਵਰਗੇ ਵੀ ਬਣਨਾ। ਕਿਉਂ? ਅਗਰ ਮਨਜੋਤ ਭਾਜੀ ਹੈਗੇ ਨੇ ਤਾਂ ਇੰਨੇ ਪਰਿਵਾਰਾਂ ਦੀ ਉਹ ਸਾਂਭ ਸੰਭਾਲ ਕਰ ਰਹੇ ਨੇ। ਜਿਵੇਂ ਕਿ ਭਾਜੀ ਨੇ ਦੱਸਿਆ, ਅਸੀਂ ਸੁੱਕਾ ਰਾਸ਼ਨ ਵੀ ਪਰਿਵਾਰਾਂ ਨੂੰ ਦਿੰਦੇ ਹਾਂ। ਇੱਥੇ ਦੇਖ ਲਓ, ਇੱਕ ਸੌ ਦਸ ਵੀਹ ਬੱਚੇ ਜਾਂ ਪ੍ਰਾਣੀ ਜਿਹੜੇ ਹੈਗੇ ਆ, ਜਿਨ੍ਹਾਂ ਦੀ ਉਹ ਹੈਲਪ ਕਰ ਰਹੇ ਆ, ਜਿਨ੍ਹਾਂ ਦੀ ਉਹ ਟੇਕ ਕੇਅਰ ਕਰਦੇ ਹੈਗੇ ਆ। ਅਗਰ ਇਹ ਨਾ ਹੁੰਦੇ ਤਾਂ ਇਹਨਾਂ ਨੂੰ ਕੌਣ ਦੇਖਦਾ? ਸੋ ਆਪਣੇ ਕੰਮਾਂ ਕਾਰਾਂ ਨੂੰ ਤਾਂ ਦੇਖਣਾ ਹੀ ਹੈ ਅਸੀਂ, ਔਰ ਆਪਣੇ ਆਪ ਨੂੰ ਇਸ ਤਰੀਕੇ ਦੇ ਵੀ ਬਣਾਉਣਾ ਹੈ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਮਾਜ ਦੀ ਸੇਵਾ ਵੀ ਕਰ ਸਕੀਏ। ਸੋ ਅੱਜ ਦਾ ਜਿਹੜਾ ਤੁਹਾਨੂੰ ਇੱਥੇ ਲੈ ਕੇ ਆਉਣ ਦਾ ਮੰਤਵ ਇਹੀ ਸੀ ਕਿ ਇੱਕ ਤਾਂ ਅਸੀਂ ਆਪਣਾ ਜਿਹੜਾ ਰੱਖੜੀ ਦਾ ਤਿਉਹਾਰ ਹੈਗਾ ਉਹ ਸੈਲੀਬ੍ਰੇਟ ਕਰਨਾ ਹੈਗਾ, ਔਰ ਨਾਲ ਦੀ ਨਾਲ ਅਸੀਂ ਇਹ ਦੇਖਣਾ ਹੈਗਾ ਕਿ ਦੁਨੀਆ ਜਿਹੜੀ ਹੈਗੀ ਉਹ ਕਿੰਨੇ ਦੁੱਖਾਂ ਦੇ ਵਿੱਚ ਵਿਚਰ ਰਹੀ ਹੈ, ਤੇ ਉਹਨਾਂ ਨੂੰ ਜਿਹੜੇ ਸੰਭਾਲਣ ਵਾਲੇ ਮਨਜੋਤ ਭਾਜੀ ਹੁਣਾਂ ਵਰਗੇ ਜਿਹੜੇ ਵੀਰ ਹੈਗੇ ਆ, ਉਹ ਕਿਵੇਂ ਸੰਸਥਾਵਾਂ ਚਲਾ ਰਹੇ ਆ। ਹੋਰ ਵੀ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੰਸਥਾਵਾਂ ਚੱਲਦੀਆਂ ਨੇ, ਔਰ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮੈਂ ਇੱਕੋ ਹੀ ਇੱਦਾਂ ਦੀ ਸੰਸਥਾ ਦੇਖੀ ਹੈ ਜਿਹੜੀ ਅੱਗੇ ਹੋ ਕੇ ਸਾਰੇ ਹੀ ਪੂਰੇ ਹੁਸ਼ਿਆਰਪੁਰ ਨੂੰ ਕਵਰ ਕਰਦੀ ਹੈ। ਇਹਨਾਂ ਦੇ ਕੋਲ ਬੋਟਸ ਹੈਗੀਆਂ ਨੇ, ਅਗਰ ਕੋਈ ਫਲੱਡ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਉੱਥੇ ਵੀ ਬਹੁਤ ਹੈਲਪ ਕਰਦੇ ਨੇ। ਕਈ ਵਾਰ ਕੋਈ ਆਤਮ ਹੱਤਿਆ ਕਰ ਲੈਂਦਾ ਹੈ ਨਹਿਰ ਦੇ ਵਿੱਚ, ਜਾਂ ਕੋਈ ਗਿਰ ਜਾਂਦਾ ਹੈ ਨਹਿਰ ਦੇ ਵਿੱਚ, ਪਾਣੀ ਦੇ ਵਿੱਚ ਜਾਂ ਕੁਛ ਵੀ ਹੈਗਾ, ਇਹ ਉੱਥੇ ਵੀ ਜਾ ਕੇ ਉਹਨਾਂ ਨੂੰ ਵੀ ਰੈਸਕਿਊ ਕਰਦੇ ਨੇ। ਠੀਕ ਹੈ ਬੇਟਾ। ਸੋ ਆਪਾਂ ਅੱਜ ਇੱਥੇ ਆਏ ਹੈਗੇ ਆ, ਅਸੀਂ ਜ਼ਰੂਰ ਇੱਥੋਂ ਕੁਛ ਨਾ ਕੁਛ ਸਿੱਖ ਕੇ ਜਾਣਾ ਹੈ, ਔਰ ਇੱਕ ਚੀਜ਼ ਦਾ ਜ਼ਰੂਰ ਪ੍ਰਣ ਲੈ ਕੇ ਜਾਣਾ ਹੈ ਕਿ ਜਿਸ ਚੀਜ਼ ਦੇ ਵਿੱਚ ਵੀ ਜਿੱਥੇ ਵੀ ਆਪਾਂ ਹੈਗੇ ਆ, ਅਸੀਂ ਹਮੇਸ਼ਾ ਸ਼ੁਕਰਾਨਾ ਕਰਨਾ ਹੈ ਪਰਮਾਤਮਾ ਦਾ ਕਿ ਵਾਹਿਗੁਰੂ ਤੂੰ ਸਾਨੂੰ ਜਿੱਥੇ ਰੱਖਿਆ ਹੈ, ਬਹੁਤ ਅੱਛੇ ਪਰਿਵਾਰਾਂ ਦੇ ਵਿੱਚ ਰੱਖਿਆ ਹੋਇਆ ਹੈ। ਔਰ ਹਮੇਸ਼ਾ ਇਸ ਚੀਜ਼ ਲਈ ਤਤਪਰ ਰਹਿਣਾ ਕਿ ਅਗਰ ਸਾਨੂੰ ਅੱਗੇ ਹੋ ਕੇ ਲੋੜਵੰਦਾਂ ਦੀ ਸਹਾਇਤਾ ਕਰਨੀ ਪਵੇ ਤਾਂ ਅਸੀਂ ਜ਼ਰੂਰ ਕਰੀਏ। ਠੀਕ ਹੈ ਬੱਚੇ, thank you.
ਜੀ। ਬਹੁਤ ਧੰਨਵਾਦ ਗਗਨ ਭਾਈ ਦਾ, ਜਿਨ੍ਹਾਂ ਨੇ ਸਾਰੀ ਤੁਹਾਨੂੰ ਗੱਲ ਦੱਸੀ ਆ। ਚਲੋ ਸਾਡੀ ਸੰਸਥਾ ਦੇ ਨਾਲ ਪਹਿਲਾਂ ਤਾਂ ਇਹਨਾਂ ਦੇ ਭਰਾ ਤਾਂ ਭਾਈ ਦਾ ਸਾਡਾ ਬਹੁਤ ਪਿਆਰ ਆ ਉਹਨਾਂ ਨਾਲ, ਤਾਂ ਗੁਰਪ੍ਰੀਤ ਵੀਰਾ ਵੀ ਆਇਆ ਗੜ੍ਹਦੀਵਾਲਾ ਸੈਂਟ ਸੋਲਜਰ ਸਕੂਲ ਤੋਂ। ਇਹਨਾਂ ਨਾਲ ਤਾਂ ਸਾਡਾ ਇੱਕੋ ਹੀ ਗੱਲ ਆ, ਕੋਈ ਸਭ ਤੋਂ ਪਹਿਲਾਂ ਜੇ ਕੋਈ ਸਕੂਲ ਸਾਡੇ ਕੋਲ ਆਉਣ ਲੱਗਾ ਸਾਡੀ ਸੰਸਥਾ 'ਚ, ਤਾਂ ਮੈਨੂੰ ਲੱਗਦਾ ਉਹ ਸੈਂਟ ਸੋਲਜਰ ਸਕੂਲ ਤੋਂ ਹੀ ਸ਼ੁਰੂ ਸ਼ੁਰੂਆਤ ਹੋਈ। ਹੁਣ ਤਾਂ ਚਲੋ ਕਾਫੀ ਸਕੂਲ ਆਉਣ ਲੱਗ ਪਏ ਆ, ਪਰ ਉਸ ਤੋਂ ਉਸ ਤੋਂ ਸ਼ੁਰੂਆਤ ਹੋਈ ਸੀ ਬੱਚਿਆਂ ਨੂੰ ਇੱਥੇ ਇਹਨਾਂ ਕੋਲ ਲੈ ਕੇ ਆਉਣਾ ਤੇ ਰੱਖੜੀ ਸਟਾਰਟ ਕਰਨੀ। ਰੱਖੜੀ ਇਹਨਾਂ ਨੇ ਮੈਨੂੰ ਨਹੀਂ ਲੱਗਦਾ ਜਿਨ੍ਹਾਂ ਨੇ ਆਮ ਕਈਆਂ ਨੇ ਕਈ ਕਈ ਸਾਲਾਂ ਤੋਂ ਰੱਖੜੀ ਦਾ ਤਿਉਹਾਰ ਵੀ ਮਨਾਇਆ ਹੋਊਗਾ। ਰੱਖੜੀ ਜਿਨ੍ਹਾਂ ਨੇ ਆਪਣਿਆਂ ਨੇ ਬਾਹਰ ਕੱਢ ਦਿੱਤਾ, ਉਹਨਾਂ ਨੇ ਰੱਖੜੀ ਤਿਉਹਾਰ ਵਰਗਾ ਤਾਂ ਕੋਈ ਗੱਲ ਹੀ ਹੈ ਨਹੀਂ ਗੀ। ਤੇ ਇਸ ਕਰਕੇ ਇਹ ਤੁਹਾਡੇ ਜਦੋਂ ਤੁਸੀਂ ਅੱਜ ਰੱਖੜੀ ਬੰਨ੍ਹ ਕੇ ਜਾਣੀ ਆ, ਤੇ ਉਥੋਂ ਜਿਹੜਾ ਸਕੂਲ ਆ ਉੱਥੋਂ ਤੋਂ ਉਹ ਆਪ ਬੱਚੀਆਂ ਤਿਆਰ ਕਰਕੇ ਲਿਆ ਕੇ ਬੰਨ੍ਹਦੀਆਂ। ਬੜੀ ਸਾਨੂੰ ਖੁਸ਼ੀ ਹੁੰਦੀ। ਸਾਡੇ ਸਾਲ ਦੇ ਵਿੱਚ ਅਸੀਂ ਜੇ ਕੋਈ ਗੱਲ ਕਹਿੰਦੇ ਹਾਂ ਤਾਂ ਸਾਡੇ ਉੱਥੋਂ ਸਕੂਲ ਚੋਂ ਆਣ ਕੇ ਬੱਚੀਆਂ ਰੱਖੜੀ ਦਾ ਤਿਉਹਾਰ ਅਸੀਂ ਮਨਾਈਦਾ। ਤੇ ਅੱਜ ਤੁਹਾਡਾ ਸਕੂਲ ਵੀ ਆਇਆ ਭਾਜੀ, ਤਹਿ ਦਿਲ ਤੋਂ ਧੰਨਵਾਦ ਜੀ। ਤੁਸੀਂ ਚਲੋ ਸਾਡੇ ਨਾਲ ਇੱਕ ਤੁਸੀਂ ਵੀ ਜੁੜੇ ਆ, ਤੇ ਤੁਹਾਡਾ ਸਾਰੇ ਹੀ ਬੱਚਿਆਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਇਹ ਸਾਡਾ ਭਰਾ ਕਹਿਣਾ ਚਾਹੁੰਦਾ ਕੁਛ।
ਠੀਕ ਹੈ,
ਮੈਂ ਇਹੀ ਕਹਿਣਾ ਚਾਹੁੰਦਾ ਜੀ, ਬਾਬਾ ਦੀਪ ਸਿੰਘ ਜੀ ਦੇ ਇਹ ਜਿਹੜੀ ਥਾਂ ਆ, ਇੱਥੇ ਸ਼ਕਤੀ ਬੜੀ ਆ, ਕਿਉਂਕਿ ਬਾਬਾ ਜੀ ਮੇਰੇ ਦਿਖਾਈਓ, ਮੇਰੀ ਕੁਛ ਡੰਗ ਹੋ ਗਿਆ ਸੀਗਾ, ਸਾਰੇ ਹੱਥ ਪੈਰ ਖਰਾਬ ਹੋ ਗਏ ਸੀਗੇ। ਬਾਬਾ ਜੀ ਨੇ ਇਹ ਸੀਗਾ, ਮੈਂ ਰਾਜਾ ਹਾਂ।
ਫਾਇਦਾ ਹੋ ਗਿਆ। ਇਹ ਦਵਾਈ ਨਾਲ ਠੀਕ ਹੋਇਆ
ਬਾਬਾ ਜੀ ਦੇ ਆਸ਼ੀਰਵਾਦ ਨਾਲ, ਦਵਾਈ ਵੀ ਨਾਲ, ਬਾਬਾ ਜੀ ਦੇ ਆਸ਼ੀਰਵਾਦ ਨਾਲ।
ਤੇ ਦਵਾਈ ਨਾਲ ਠੀਕ ਹੋਇਆ, ਮੈਡੀਸਨ ਖਿਲਾਈ, ਇਲਾਜ ਚੱਲਿਆ ਹੋਇਆ। ਨਹੀਂ ਤਾਂ ਇਹ ਕਦੀ ਪੁੱਛਦਾ ਨਹੀਂ ਸੀ, ਕਦੀ ਇਦਾਂ ਹੀ ਤੁਰਿਆ ਫਿਰਦਾ, ਨਹਾਉਣਾ ਨਹੀਂ।
ਮੈਨੂੰ
ਮੈਨੂੰ ਲੱਗਦਾ ਕੋਈ ਸਾਲਾਂ ਬੱਧੀ ਨਹਾ ਨਹਾਤੇ ਤੋਂ ਵੀ ਫੜ ਕੇ ਲਿਆਂਦਾ ਸੀ।
ਮੈਨੂੰ ਲੋਕਾਂ ਨੇ ਪੱਥਰ ਮਾਰੇ, ਮੇਰੇ ਮੇਰੇ ਭਰਾਵਾਂ ਨੇ ਮੇਰੀ ਛੱਡਤਾ ਕਿ ਅਸੀਂ ਵੀ ਆਪਾਂ ਆਪਾਂ ਕੁਛ ਨਹੀਂ ਕਰ ਸਕਦੇ, ਪਰ ਇਹਨਾਂ ਨੇ ਮਨਜੋਤ ਤਲਵੰਡੀ ਤੋਂ ਇਹਨਾਂ ਦੇ ਮੈਂ ਦੇਣ ਦੇਣ ਦੇ ਸਕਦਾ।
ਹੂੰ ਚਲੋ ਚਲੋ ਚਲੋ, ਕੋਈ ਨਹੀਂ, ਚਲੋ ਹੁਣ ਆਪਾਂ ਕਰੀਏ ਬੱਚਿਆਂ ਨੂੰ ਤੇ ਆਪਾਂ ਰੱਖੜੀ ਦਾ ਤਿਉਹਾਰ।
ਮੇਰੀ ਭੈਣ ਰੱਖੜੀ ਬੰਨੋ।
ਆ ਜਾਓ ਗੁਰਪ੍ਰੀਤ ਵੀਰੇ, ਆ ਜਾਓ, ਆ ਜਾਓ ਇੱਧਰ। ਹਾਂ ਬਣਾਓ, ਇੱਦਾਂ ਖੜ, ਬਹਿ ਜਾ, ਬਹਿ ਕੇ ਇੱਦਾਂ ਗੁੱਤ ਕਰ ਲਾ।
ਇਹ ਵੀ ਆਪ ਬਣਾਈਆਂ ਹੋਈਆਂ ਬਾਈ, ਆਪ ਬਣਾਈਆਂ, ਕੁਛ ਵੀ ਲਈਆਂ ਹਾਂਜੀ।
ਅੱਛਾ ਆਪ ਬਣਾਈ, ਅੱਛਾ ਹਾਂ ਚਲੋ। ਇਹ ਸਭ ਤੋਂ ਵੱਡੀ ਗੱਲ ਆ, ਬੱਚੀਆਂ ਨੇ ਆਪ ਤਿਆਰ ਕਰਾ ਕੇ ਨਾ, ਬੱਚਿਆਂ ਨੇ ਆਪ ਤਿਆਰ ਕਰਾ ਕੇ ਲੈ ਕੇ ਆਈਆਂ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ, ਕਿ ਦੇਖੋ ਕਿੱਦਾਂ ਤਿਆਰ ਕੀਤੀਆਂ ਪਈਆਂ ਕਾਗਜ਼ ਨਾਲ, ਹਨਾ। ਇੱਕ ਇਹ ਵੀ ਬਹੁਤ ਵੱਡੀ ਗੱਲ ਆ ਜਿਹੜਾ ਆਪ ਬੱਚੀਆਂ ਸਾਰੀਆਂ, ਦੇਖੋ ਕਿਵੇਂ ਬੱਚੀਆਂ ਡੈਕੋਰੇਟ ਕੀਤੀਆਂ ਹੋਈਆਂ, ਕਿੰਨੀਆਂ ਸੋਹਣੀਆਂ ਤਿਆਰ ਕਰਕੇ ਲਿਆਈਆਂ। ਆ ਇੱਧਰ ਬੰਦ ਰਾਣਾ ਜੀ ਬਣਾਓ, ਇੱਦਾਂ ਇੱਦਾਂ ਕਰੋ, ਇੱਦਾਂ ਇੱਦਾਂ ਕਰੋ, ਹਾਂ ਇੱਦਾਂ, ਹਾਂ ਇੱਧਰ ਖੜਾ, ਮੂੰਹ ਮਿੱਠਾ ਕਰੋ।
ਲਓ।
ਤੂੰ ਹੈ, ਤੂੰ ਛਕ ਲੈ, ਤੂੰ ਤੂੰ ਛਕ ਲੈ, ਲੈ
ਨਹੀਂ ਬਾਬਾ ਜੀ, ਤੁਹਾਡੇ ਬਗੈਰ ਨਹੀਂ, ਤੁਹਾਡੇ ਬਗੈਰ ਨਹੀਂ। ਇਹ ਇਹ ਬੂਟਾ ਲੱਗਾ ਤੁਹਾਡੇ, ਤੁਸੀਂ ਬੂਟਾ ਲਾਇਆ ਆ, ਫਲ ਲਾਉਂਗੇ।
ਹੂੰ ਛਕ ਲਾ, ਛਕ ਲਾ ਲਓ। ਇਹ ਆਪ ਬੱਚੀਆਂ ਤਿਆਰ ਕੀਤੀਆਂ। ਇਹ ਏਦਾਂ ਕਰ, ਇਹ ਏਦਾਂ ਘੁਮਾ ਲਾ, ਇਹ ਏਦਾਂ ਏਦਾਂ ਘੁਮਾ ਲਾ।